ਸਤਿ ਸ਼੍ਰੀ ਅਕਾਲ ਦੋਸਤੋ, A B P ਸਾਂਝਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਪਿੰਦਰ ਬਰਾੜ। ਤੁਸੀਂ ਅਕਸਰ ਮੈਨੂੰ ਕ੍ਰਾਈਮ ਰਿਪੋਰਟਿੰਗ ਕਰਦੇ ਦੇਖਿਆ ਹੋਵੇਗਾ, ਪਰ ਅੱਜ ਮੈਂ ਕੁਝ ਹਟਕੇ ਕਰਨ ਜਾ ਰਿਹਾ। ਅੱਜ ਮੈਂ ਉਸ ਨੂੰ ਇੰਟਰਵਿਊ ਕਰਨ ਜਾ ਰਿਹਾ ਜਿਸ ਨੇ ਕਈਆਂ ਦਾ ਇੰਟਰਵਿਊ ਕੀਤਾ ਤੇ ਉਹ ਇਹਨਾਂ ਦੇ ਬਾਰੇ ਕੀ ਕਹਿੰਦੇ ਨੇ, ਆਓ ਇਹ ਜਾਣਦੇ ਹਾਂ।
She is very talented girl, ਬੜੀ ਵਧੀਆ ਅ, ਕੁੜੀ ਹੈ, ਆਪਣੇ ਕੰਮ ਨੂੰ ਸਮਰਪਿਤ ਹੈ।
ਹੈ ਨਿੱਕੀ ਜਿਹੀ ਪਰ ਹੈ ਬੜੀ ਤਿੱਖੀ, ਪਰ ਹਮੇਸ਼ਾ ਬਹੁਤ ਵਧੀਆ ਲੱਗਦਾ ਇੰਟਰਵਿਊ ਕਰਕੇ।
ਤੇ ਅਸੀਂ ਬਹੁਤ ਇੰਟਰਵਿਊਜ਼ ਕੀਤੀਆਂ ਨੇ, ਲੇਕਿਨ ਤੁਹਾਡੇ ਨਾਲ ਕੰਮ ਕਰਕੇ ਵੀ ਬਹੁਤ ਅੱਛਾ ਲੱਗਿਆ।
ਕਿਉਂ ਕਰਦੀ ਹੈ ਇਦਾਂ? ਕਿੱਥੋਂ ਸਵਾਲ ਲੱਭ ਕੇ ਲੈ ਕੇ ਆਉਣੀ ਹੈ? ਹੈਂ?
ਬਹੁਤ ਸੋਹਣਾ ਸਵਾਲ ਕੀਤੇ ਔਰ ਅ, ਕਾਫੀ ਗੱਲਾਂ ਕਢਵਾ ਲਈਆਂ।
ਤੁਸੀਂ ਜਾਣਦੇ A B P channel? ਮੈਂ ਤਾਂ ਫੈਨ ਆ ਉਹਦਾ A B P ਦਾ, ਪਰ ਤੁਸੀਂ ਦੇਖਿਆ ਤਾਹਿਰਾ ਜੀ ਨੂੰ ਇੰਟਰਵਿਊਜ਼ ਲੈਂਦੇ?
ਧੂੰਆਂ ਕਢਾ ਦਿੰਦੀ ਹੈ ਇੰਟਰਵਿਊ ਵਾਲਾ।
ਇਹ ਤਾਂ ਤੁਸੀਂ ਦੇਖ ਲਿਆ, ਹੁਣ ਆਓ ਤੁਹਾਨੂੰ ਉਹਨਾਂ ਦੇ ਕੋਲ ਲੈ ਕੇ ਚੱਲਦੇ ਹਾਂ। ਤਾਹਿਰਾ, ਕੀ ਕਰ ਰਹੇ ਹੋ?
ਹਾਂਜੀ। ਕਾਫੀ ਗਰਮ ਕਰ ਰਹੀ ਸੀ।
ਤੁਹਾਨੂੰ ਆਉਂਦੀ ਹੈ ਕੌਫੀ ਬਣਾਉਣੀ? ਪਹਿਲੀ ਵਾਰ ਕਦੋਂ ਬਣਾਈ ਸੀ, ਕਿਹਨੂੰ ਪਿਆਈ ਸੀ ਤੇ ਕੀ ਰਿਐਕਸ਼ਨ ਸੀ ਉਹਨਾਂ ਦਾ?
ਕੀ ਹੋ ਗਿਆ ਨਪਿੰਦਰ, ਕਿਹੜੀਆਂ ਗੱਲਾਂ ਕਰ ਰਹੇ ਹੋ? ਮੈਂ ਹੀ ਕਾਫੀ ਬਣਾਈ ਹੈ, ਮੈਨੂੰ ਆਂਦੀ ਕਾਫੀ। ਕਿੱਦਾਂ ਦੇ ਸਵਾਲ ਪੁੱਛ ਰਹੇ ਹੋ? ਕੀ ਹੋ ਗਿਆ?
ਤੇ ਤੁਸੀਂ ਜਦੋਂ ਉਹਨਾਂ ਨੂੰ ਸਵਾਲ ਤੇ ਸਵਾਲ ਪੁੱਛਦੇ ਹੋ ਉਦੋਂ?
ਇਹ ਜਿਹੜਾ ਐਟੀਟਿਊਡ ਹੈ ਸ਼ੁਰੂ ਤੋਂ ਹੀ ਤੁਹਾਡੇ 'ਚ ਸੀ? ਜਿਹੜਾ ਕੰਟੈਂਟ ਹੈ ਉਹ ਉਸ ਲੈਵਲ ਦਾ ਨਹੀਂ ਹੈ। ਤੁਹਾਨੂੰ ਕਿਹੜੀ ਕਿਹੜੀ ਲੈਂਗੁਏਜਸ ਆਉਂਦੀਆਂ ਨੇ ਫਿਰ? ਮੈਨੂੰ ਮੈਨੂੰ ਲੈਂਗੁਏਜ ਕਿਉਂ ਐਕਟ੍ਰੈਸਸ ਨੂੰ ਅੰਡਰਰੇਟ, ਅੰਡਰ ਐਸਟੀਮੇਟ ਕੀਤਾ ਜਾਂਦਾ ਹੈ ਨਾ? ਦਸ ਜਾਂ ਵੀਹ ਸਾਲ ਬਾਅਦ ਕਿਹੜੀ ਚੀਜ਼ ਨੂੰ ਸਭ ਤੋਂ ਜ਼ਿਆਦਾ ਮਿਸ ਕਰੇਗਾ? ਮੈਂ ਪੋਜ਼ਿਟਿਵ ਵੀ ਪੁੱਛ ਰਹੀ ਹਾਂ, ਨੈਗੇਟਿਵ ਵੀ ਪੁੱਛ ਰਹੀ ਹਾਂ, ਮੈਂ ਬੈਲੈਂਸ ਕਰ ਰਹੀ ਹਾਂ। ਅਸੀਂ ਇੱਕ ਨਵਾਂ ਸ਼ੋਅ ਵੀ ਤਿਆਰ ਕੀਤਾ, I think ਜਿਹਦੇ ਬਾਰੇ ਤੁਸੀਂ ਗੱਲ ਵੀ ਕਰਨਾ ਚਾਹੁੰਦੇ ਹੋ। ਸੋ ਉਹਦੇ ਵਿੱਚ ਵੀ ਆਪਾਂ ਇਹੀ ਗੱਲਾਂ ਕੀਤੀਆਂ ਸਟਾਰਸ ਨਾਲ ਕਿ ਉਹ ਕਿਵੇਂ ਕਰਦੇ ਨੇ, ਕੀ ਕਰਦੇ ਨੇ, ਪਰਸਨਲ ਜਾ ਕੇ ਉਹਨਾਂ ਦੀਆਂ ਗੱਲਾਂ, ਇਹੀ ਸਭ ਕੀਤਾ। ਜਿਵੇਂ ਤੁਸੀਂ ਮੇਰੇ ਨਾਲ ਕਰ ਰਹੇ ਹੋ, ਉਹੀ ਮੈਂ ਉਹਨਾਂ ਨਾਲ ਕੀਤਾ।
ਤੇ ਇਸ ਸ਼ੋਅ ਦੌਰਾਨ ਬਿਲਕੁਲ ਪੀਾਂਗੇ, ਨਾਲੇ ਚੈੱਕ ਵੀ ਹੋ ਜਾਏਗਾ ਕਿ ਆਉਂਦੀ ਹੈ ਕਿ ਨਹੀਂ ਆਉਂਦੀ।
ਤੁਸੀਂ ਕਾਫੀ ਪੀਓਗੇ? ਤੇ ਮੇਰਾ ਚੈੱਕ ਵੀ ਹੋ ਜਾਏਗਾ, ਚੈੱਕ ਵੀ ਹੋ ਜਾਏਗਾ। ਓਕੇ, ਹਾਂਜੀ
ਪਰ ਇੱਕ ਤੁਸੀਂ ਜ਼ਰੂਰ ਦੱਸੋ ਕਿ ਇਸ ਸ਼ੋਅ ਦੌਰਾਨ ਕੋਈ ਖਾਸ ਇਦਾਂ ਦੀ ਮੂਮੈਂਟ ਰਹੀ ਹੋਵੇ, ਕਿਸੇ ਨੂੰ ਤੁਸੀਂ ਇੰਟਰਵਿਊ ਕੀਤਾ ਹੋਵੇ ਅ, ਜਿਹਦੇ ਬਾਰੇ ਅਸੀਂ ਨਹੀਂ ਜਾਣਦੇ।
ਜੀ, ਇੱਦਾਂ ਦੀ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸੇ ਸੈਲੀਬ੍ਰਿਟੀਜ਼ ਨੇ ਜਿਨ੍ਹਾਂ ਨਾਲ ਲੋਕੀ ਜਿਨ੍ਹਾਂ ਨੂੰ ਪਿਆਰ ਬਹੁਤ ਕਰਦੇ ਨੇ, ਬਟ ਕਦੇ ਉਹਨਾਂ ਬਾਰੇ ਜਿਹੜੀ ਰਾਜ਼ ਨੇ ਉਹ ਉਹਨਾਂ ਨੂੰ ਪਤਾ ਨਹੀਂ ਲੱਗੇ। ਸੋ ਬਹੁਤ ਸੇ ਸੈਲੀਬ੍ਰਿਟੀਜ਼ ਨੇ, ਪਰ ਉਹ ਰਾਜ਼ ਮੈਂ ਫਿਲਹਾਲ ਨਹੀਂ ਖੋਲਾਂਗੀ, ਉਹ ਆਬਵੀਅਸਲੀ ਮੇਰੇ ਸ਼ੋਅ 'ਚ ਖੁੱਲਣਗੇ।
ਪਰ ਤਾਹਿਰਾ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸੈਲੀਬ੍ਰਿਟੀ ਨੇ ਉਹਨਾਂ ਦੇ ਬਾਰੇ ਕੋਈ ਨਹੀਂ ਜਾਣਦਾ ਹੋਊਗਾ। ਯਾਰ, ਜਿਹੜੇ ਲੋਕ ਉਹਨਾਂ ਨੂੰ ਚਾਹੁੰਦੇ ਨੇ ਉਹ ਉਹਨਾਂ ਦੇ ਬਾਰੇ ਹਰ ਚੀਜ਼ ਜਾਣਦੇ ਨੇ, ਉਹ ਕਿੱਥੇ ਰਹਿੰਦੇ ਨੇ, ਉਹਨਾਂ ਦੀ ਫੈਮਿਲੀ 'ਚ ਕੌਣ ਨੇ, ਹਰ ਚੀਜ਼।
ਅੱਛਾ
ਮੈਨੂੰ ਲੱਗਦਾ ਮੈਂ ਤਾਂ ਜਾਣਦਾ ਜਿਹਦੇ ਜਿਹਦੇ ਬਾਰੇ ਵੀ ਜਿਹਦੇ ਬਾਰੇ ਵੀ ਮੈਂ ਜਿਹਨੂੰ ਮੈਂ ਪਸੰਦ ਕਰਦਾ ਉਹਦੇ ਬਾਰੇ ਮੈਨੂੰ ਹਰ ਚੀਜ਼ ਤਕਰੀਬਨ ਪਤਾ ਹੋਏਗੀ।
ਅੱਛਾ, ਠੀਕ ਹੈ, ਠੀਕ ਹੈ ਕ੍ਰਾਈਮ ਰਿਪੋਰਟਰ ਸਾਹਿਬ, ਠੀਕ। ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਸਾਡੀ ਪਟੋਲਾ ਪੰਜਾਬੋ ਹੈ ਅਨਮੋਲ ਗਗਨ ਮਾਨ, ਉਹਦੇ ਬਾਰੇ ਤੁਸੀਂ, ਉਹ ਬਿਲਕੁਲ ਦੇਸੀ ਹੈ, ਤੁਹਾਨੂੰ ਪਤਾ ਹੈ ਕਿਹੜੀ ਵੈਸਟਰਨ ਅੰਗਰੇਜ਼ੀ ਚੀਜ਼ ਉਹ ਸਭ ਤੋਂ ਬੈਸਟ ਕਰਦੀ ਹੈ? ਪਤਾ ਤੁਹਾਨੂੰ?
ਲਓ ਜੀ, ਇਹ ਤਾਂ ਵਾਕਈ ਮੈਨੂੰ ਨਹੀਂ ਪਤਾ।
ਅੱਛਾ ਠੀਕ ਹੈ, ਫਿਰ ਇਹ ਦੱਸੋ ਸੋਨਮ ਬਾਜਵਾ ਜਿੰਨੀ ਫਿਟ ਹੁਣ ਹੈ, ਕਿ ਬਚਪਨ ਵਿੱਚ ਵੀ ਉਹ ਉਨੀ ਫਿਟ ਸੀ, ਤੁਹਾਨੂੰ ਪਤਾ?
ਇਹ ਵੀ ਨਹੀਂ ਪਤਾ।
ਕੀ ਤੁਹਾਨੂੰ ਪਤਾ ਹੈ ਪ੍ਰੀਤ ਹਰਪਾਲ ਆਪਣੀ ਛੁੱਟੀਆਂ ਵਿੱਚ ਕਿੱਥੇ ਘੁੰਮਣ ਜਾਂਦੇ ਨੇ?
ਲਓ ਜੀ, ਤੁਸੀਂ ਤਾਂ ਸਾਨੂੰ ਫਸਾ ਕੇ ਰੱਖ ਲਿਆ, ਸਾਨੂੰ ਸ਼ਾਇਦ ਇਹ ਵੀ ਨਹੀਂ ਪਤਾ।
ਠੀਕ ਹੈ ਠੀਕ ਹੈ, ਚਲੋ ਇਹ ਦੱਸ ਦਿਓ ਕਿ ਤੁਹਾਨੂੰ ਪਤਾ ਹੈ ਅਲੀ ਬ੍ਰਦਰਜ਼ ਜਿਹੜੇ ਨੇ, ਉਹ ਤਿੰਨ ਭਰਾ ਨੇ, ਸਭ ਤੋਂ ਵੱਧ ਝਗੜਾ ਉਹਨਾਂ ਵਿੱਚ ਕਿਸ ਚੀਜ਼ ਨੂੰ ਲੈ ਕੇ ਹੁੰਦਾ?
ਹੁਣ ਤੁਸੀਂ ਮੁੱਦੇ ਦੀ ਗੱਲ ਤੇ ਆਓ, ਸਾਨੂੰ ਸਵਾਲ ਪੁੱਛਣੇ ਬੰਦ ਕਰੋ ਤੇ ਤੁਸੀਂ ਆਪਣੇ ਸ਼ੋਅ ਬਾਰੇ ਦੱਸੋ।
ਜੀ, ਮੇਰਾ ਮਕਸਦ ਇਹੀ ਹੈ ਸ਼ੋਅ ਦਾ ਕਿ ਜਿਹੜੀਆਂ ਗੱਲਾਂ ਸਾਨੂੰ ਨਹੀਂ ਪਤਾ ਬਟ ਸਾਡੀ ਬਹੁਤ ਕਿਉਰਿਓਸਿਟੀ ਹੈ, ਸਾਡੀ ਆਡੀਅੰਸ ਦੀ ਬਹੁਤ ਕਿਉਰਿਓਸਿਟੀ ਹੈ, ਜਿਵੇਂ ਤੁਹਾਨੂੰ ਨਹੀਂ ਪਤਾ ਐਂਡ ਆਮ ਸ਼ੋਰ ਉਹਨਾਂ ਨੂੰ ਵੀ ਨਹੀਂ ਪਤਾ ਹੋਣਗੀਆਂ, ਉਹ ਗੱਲਾਂ ਜ਼ਰੂਰ ਸਟਾਰਸ ਆਪਣੇ ਮੂੰਹੋਂ ਸਾਡੀ ਆਡੀਅੰਸ ਨੂੰ ਦੱਸਣ।
ਸਭ ਤੋਂ ਪਹਿਲਾਂ ਤਾਹਿਰਾ ਨੂੰ ਵਾਕਈ ਕਾਫੀ ਬਣਾਉਣੀ ਆਉਂਦੀ ਆ, ਕਾਫੀ ਅੱਛੀ ਬਣਾਈ ਆ, ਤੇ ਸ਼ਾਇਦ ਅਗਰ ਤੁਹਾਨੂੰ ਵੀ ਕਦੇ ਮੌਕਾ ਮਿਲਿਆ ਤਾਂ ਤਾਹਿਰਾ ਤੋਂ ਕਾਫੀ ਜ਼ਰੂਰ ਪੀਆ ਜੇ।
ਹਾਂ, ਪਹਿਲਾਂ ਦੱਸੋ ਕਾਫੀ ਕਾਫੀ ਕਿਦਾਂ ਦੀ? ਤੇ ਮੈਂ ਸ਼ੋਅ ਵੀ ਬਹੁਤ ਵਧੀਆ ਬਣਾਇਆ।
ਬਿਲਕੁਲ, ਇਹਨਾਂ ਦਾ ਸ਼ੋਅ ਬਹੁਤ ਅੱਛਾ ਹੋਏਗਾ, ਕਿਉਂਕਿ ਅਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਨਹੀਂ ਜਾਣਦੇ ਆਪਣੇ ਸੈਲੀਬ੍ਰਿਟੀ ਬਾਰੇ, ਜਿਨ੍ਹਾਂ ਨੂੰ ਅਸੀਂ ਚਾਹੁੰਦੇ ਹਾਂ, ਜਿਨ੍ਹਾਂ ਨੂੰ ਅਸੀਂ ਪਸੰਦ ਕਰਦੇ ਹਾਂ, ਉਹਨਾਂ ਬਾਰੇ ਸਾਨੂੰ ਬਹੁਤ ਚੀਜ਼ਾਂ ਨਹੀਂ ਪਤਾ। ਸ਼ਾਇਦ ਮੈਨੂੰ ਵੀ ਨਹੀਂ ਪਤਾ ਸੀ ਜਿਹੜੀਆਂ ਇਹਨਾਂ ਨੇ ਦੱਸੀਆਂ। ਤਾਂ ਇਹਨਾਂ ਦੇ ਸ਼ੋਅ ਦੇ ਵਿੱਚ ਉਹ ਸਾਰੇ ਰਾਜ ਖੁੱਲਣਗੇ ਸੈਲੀਬ੍ਰਿਟੀ ਬਾਰੇ, ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਹੋ, ਉਹ ਸਾਰੇ ਰਾਜ, ਉਹਨਾਂ ਸਾਰੇ ਭੇਤ ਖੁੱਲਣਗੇ।
ਫਿਲਹਾਲ ਨਪਿੰਦਰ ਨਪਿੰਦਰ ਬਰਾੜ ਬਾਰੇ ਵੀ ਮੈਨੂੰ ਬਹੁਤ ਰਾਜ ਪਤਾ ਨੇ, ਦੱਸਾਂ ਤੁਹਾਡੇ ਬਾਰੇ?
ਨਹੀਂ, ਸਾਡਾ ਨੰਬਰ ਨਾ ਲਾਓ, ਤੁਸੀਂ ਜਿਨ੍ਹਾਂ ਬਾਰੇ ਲੋਕ ਜਾਣਨਾ ਚਾਹੁੰਦੇ ਨੇ ਉਹਨਾਂ ਬਾਰੇ ਦੱਸੋ।
ਹੂੰ ਬਿਲਕੁਲ,
ਤੇ ਦਰਸ਼ਕੋ, ਬਿਲਕੁਲ ਇਸ ਸ਼ੋਅ ਨੂੰ ਮਿਸ ਨਾ ਕਰਨਾ, ਤੇ ਇਸ ਸ਼ੋਅ ਦੀ ਟਾਈਮਿੰਗ ਕੀ ਰਹੇਗੀ ਉਹ ਜਲਦ ਤੁਹਾਨੂੰ ਦੱਸਾਂਗੇ, ਬਹੁਤ ਜਲਦ A B P ਸਾਂਝਾ ਤੇ ਤੁਹਾਨੂੰ।
ਬਹੁਤ ਜਲਦ ਤੁਹਾਨੂੰ ਸ਼ੋਅ ਦਾ ਨਾਮ ਵੀ ਪਤਾ ਲੱਗੇਗਾ, ਸ਼ੋਅ ਦੀ ਟਾਈਮਿੰਗ ਵੀ ਪਤਾ ਲੱਗੇਗੀ and it's time to get up close and personal with your favourite Punjabi star. So I think ਬਹੁਤ ਨਵੇਂ ਤਰੀਕੇ ਦਾ ਸ਼ੋਅ ਹੋਏਗਾ, ਆਮ ਸ਼ੋਰ ਸਾਡੀ ਆਡੀਅੰਸ ਇਸ ਨੂੰ ਪਸੰਦ ਕਰੇਗੀ। So stay tuned and keep watching A B P Sanjha.